ਤੇ ਨਵਾਂ ਮਕਾਨ ਪਾਓ।
ਨੰਬਰ ਬੋਲ ਦੇ ਬੋਲੇ।
ਤੇ ਨੰਬਰ ਬਾਈ ਕਿੰਨਾ ਗਾ ਬੂਟੇ? ਕਿੰਨਾ?
ਅਠਾਨਵੇਂ ਇੱਕ ਪੰਤਾਲੀ
ਅਠਾਨਵੇਂ ਇੱਕ ਪੰਤਾਲੀ ਬਾਈ ਛੇ ਸੌ ਚਾਲੀ ਨੰਬਰ ਬਾਈਆਂ ਦਾ ਹੈਗਾ ਬੂਟੇ ਦਾ ਅਠਾਨਵੇਂ।
ਬਾਈ ਛੇ ਸੌ ਚਾਲੀ।
ਦਿਖਾਉਣ ਜਾ ਰਹੇ ਆ, ਭਗਤੇ ਭਾਈ ਕੇ ਖੜੇ ਆਂਗੇ। ਤੇ ਆ ਆ ਮਾਰਕੀਟ ਜਿਹੜੀ ਨਵੀਂ ਬਣ ਰਹੀ ਆ, ਤੇ ਉਹ ਵੇਖੋ ਉਧਰ ਬਣ ਗਈ ਮਾਰਕੀਟ, ਆਵੇ ਇਧਰਲੀ ਸਾਈਡ ਬਣਾਤੀ ਆ। ਤੇ ਆਵੇ ਆ ਢੇੜ ਧੜਾਈ ਦਾ ਕੰਮ ਚੱਲੀ ਜਾਂਦਾ। ਜਿਹੜਾ ਇਹ ਪੁਰਾਣੀ ਮਾਰਕੀਟ ਆ, ਉਹਨੂੰ ਢੇੜਨ ਦਾ ਕੰਮ ਚੱਲਦਾ ਸੀ। ਤੇ ਇਹ ਜਿਹੜੇ ਬਾਈ ਆ, ਆਹ ਦੇਖੋ, ਆਹ ਨਵੀਂ ਮਾਰਕੀਟ ਬਣ ਰਹੀ ਆ ਤੇ ਆਹ ਨਵੀਂ ਬਣ ਗਈ ਆ। ਤੇ ਆਹ ਜਿਹੜੀ ਪੁਰਾਣੀ ਮਾਰਕੀਟ ਆ, ਇਹ ਇਹਨੂੰ ਇਹ ਢਾਹ ਰਹੇ ਆ। ਤੇ ਪੁਰਾਣੀ ਮਾਰਕੀਟ ਜਿਹੜੀ ਢੇੜ ਕੇ ਤੇ ਨਵੀਂ ਹੁਣ ਇਹ ਤਿਆਰ ਹੋਣੀ ਆ। ਤੇ ਆ ਸਾਰਾ ਤੁਹਾਨੂੰ ਆਵੇ ਦਿਖਾਤਾ। ਤੇ ਬਾਈ ਇਹ ਕੋਠਾ ਗੁਰੂ ਤੋਂ ਜਿਹੜੇ ਆ, ਉਹਨਾਂ ਕੋਲੇ ਇਹ ਕੰਮ ਹੈਗਾ ਜਿਹੜਾ ਢੇੜਨ ਦਾ ਸਾਰਾ ਜਿਹੜਾ ਕੰਮ ਆ, ਉਹ ਜਿਹੜਾ ਬੱਜਰੀ ਅੱਡ ਕਰ ਦਿੰਦੇ ਆ, ਜਿਹੜਾ ਇੱਟ ਆ ਉਹਨੂੰ ਅੱਡ ਚੱਠਾ ਲਾ ਦਿੰਦੇ ਆ। ਤੇ ਜਿਹੜੀ ਤਕਰੀਬਨ ਤਕਰੀਬਨ ਟਾਇਲ, ਕੋਈ ਇੱਟ, ਬਜਰੀ, ਸਾਰਾ ਯਾਰ ਬਹੁਤ ਸ਼ੌਂਕ ਨਾਲ ਕੰਮ ਕਰ ਕਰਕੇ ਇਹ ਕਲੀਅਰ ਬੇਫਿਕਰ ਹੋ ਕੇ ਤੇ ਬੰਦਾ ਪਾਸੇ ਇਕੱਲਾ ਇੱਕ ਚਾਹ ਦੇਣੀ ਹੈ ਇਹਨਾਂ ਨੂੰ, ਕੋਈ ਰੋਟੀ ਟੁੱਕ ਦਾ ਨਹੀਂ ਫਿਕਰ। ਤੇ ਸਾਰਾ ਇਹਨਾਂ ਨੂੰ ਕੇਰਾਂ ਕੰਮ ਦਿਖਾ ਕੇ ਤੇ ਉਦੋਂ ਬਾਅਦ ਇਹ ਬੇਫਿਕਰ ਆ ਤੁਸੀਂ। ਇਹ ਕੋਠੇ ਗੁਰੂ ਦੇ ਬਾਈ ਹੈਗੇ ਤੇ ਭਗਤ ਇਹ ਨੇੜੇ ਨੇੜੇ ਆਪਣੇ ਆਮ ਜਾਣੀ ਕਿ ਵੀਹ ਪੱਚੀ ਕਿਲੋਮੀਟਰ ਦੀ ਰੇਂਜ ਦੇ ਵਿੱਚ। ਆ ਵੇਖੋ, ਆ ਟਰਾਲੀ ਦੇ ਵਿੱਚ ਸਿੱਟੀ ਜਾਂਦੇ ਆ ਇਹ ਤੇ ਬਜਰੀ। ਤੇ ਆਵੇ ਇਧਰ ਆਵੇ, ਆ ਚੱਠਾ ਲਾਇਆ ਪਿਆ। ਆ ਦੇਖੋ, ਨਿਉ ਨੂੰ ਕੁੱਟਣ ਦਾ ਕੰਮ ਚੱਲੀ ਜਾਂਦਾ। ਆ ਦੇਖੋ, ਆ ਸਾਰਾ ਜਿਹੜਾ ਢੇੜ ਧੜਾਈ ਦਾ ਚੱਲਣਾਗਾ ਕੰਮ। ਤੇ ਇਹ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿਸੇ ਨੇ ਮਕਾਨ ਢੇੜਨਾਗਾ ਪੁਰਾਣਾ, ਤੇ ਇਹਨਾਂ ਦਾ ਉੱਤੇ ਆਪਾਂ ਨੰਬਰ ਦੇਵਾਂਗੇ ਤੁਹਾਨੂੰ। ਤੇ ਜੇ ਕਿਸੇ ਨੇ ਬਾਈ ਨੇ ਕੰਮ ਕਰਾਉਣਾ ਆਪਦਾ, ਬੇਫਿਕਰ ਹੋ ਕੇ ਤਸੱਲੀ ਬਖਸ਼ ਕੰਮ ਕਰਾ ਸਕਦਾ। ਤੇ ਇਹ ਆ ਬਾਈ ਅੰਮ੍ਰਿਤਧਾਰੀ ਬਾਈ ਆ ਸੁਖਾ। ਤੇ ਇਧਰ ਆਪਣੇ ਨਾਲ ਬਾਈ, ਤੇਰਾ ਨਾਂ ਕੀ ਆ? ਬੂਟਾ। ਤੇ ਆਹ ਬਾਈ ਆ ਬੂਟਾ ਤੇ ਇੱਕ ਆਹ ਨਾਲ ਬਾਈ ਹੁੰਦਾ। ਇਹ ਚਾਰ ਪੰਜ ਜਣਿਆਂ ਦੀ ਟੀਮ ਆ। ਤੇ ਕਿਸੇ ਵੀ ਬਾਈ ਨੇ ਆਪਦਾ ਕੰਮ ਕਰਾਉਣਾ, ਪੁਰਾਣਾ ਮਕਾਨ ਢੇੜਨਾ, ਤੇ ਸੋਨੂੰ ਚੱਠੇ ਲਾ ਕੇ ਦੇਣਗੇ ਇਹ ਇੱਟਾਂ ਦੇ। ਆਹ ਵੇਖੋ, ਜਿਵੇਂ ਇਸ ਤਰ੍ਹਾਂ ਚੱਠੇ ਲਾਏ ਪਏ ਆ।
ਤੇ ਬੱਜਰੀ ਅੱਡ ਕੱਢ ਦੇਣਗੇ, ਆਹ ਡਲੇ ਅੱਡ ਕੱਢ ਦੇਣਗੇ ਤੇ ਸਾਰਾ ਤਸੱਲੀ ਬਖਸ਼ ਕੰਮ ਕਰਕੇ ਐ ਸਾਫ਼ ਪੂਰਾ, ਤੇ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਅਦ ਚ ਆਪਦਾ ਨਿਵਾਂ ਕੱਢਿਓ
ਨੰਬਰ ਨੰਬਰ ਆਪਣਾ ਬੋਲ ਦੇ।
ਤੇ ਨਵਾਂ ਮਕਾਨ ਪਾਓ।
ਨੰਬਰ ਬੋਲ ਦੇ ਬੋਲੇ।
ਤੇ ਨੰਬਰ ਬਾਈ ਕਿੰਨਾ ਗਾ ਬੂਟੇ?
ਅਠਾਨਵੇਂ ਇੱਕ ਪੰਤਾਲੀ, ਅਠਾਨਵੇਂ ਇੱਕ ਪੰਤਾਲੀ
ਕਿੰਨਾ? ਅਠਾਨਵੇਂ ਇੱਕ ਪੰਤਾਲੀ ਬਾਈ ਛੇ ਸੌ ਚਾਲੀ ਨੰਬਰ ਬਾਈਆਂ ਦਾ ਹੈਗਾ ਬੂਟੇ ਦਾ ਅਠਾਨਵੇਂ ਇੱਕ ਪੰਤਾਲੀ ਬਾਈ ਛੇ ਸੌ ਚਾਲੀ, ਅਠਾਨਵੇਂ ਇੱਕ ਸੌ ਪੰਤਾਲੀ ਤੇ ਬਾਈ ਛੇ ਸੌ ਚਾਲੀ ਨੰਬਰ ਹੈਗਾ।
ਬਾਈ ਛੇ ਸੌ ਚਾਲੀ, ਇੱਕ ਪੰਤਾਲੀ ਬਾਈ ਛੇ ਸੌ ਚਾਲੀ ਚਾਲੀ।
ਤੇ ਆਹ ਦੇਖੋ ਇਧਰ ਕਿਤੇ ਗਾਡਰ ਵੀ ਨਾ ਵੱਜੇ ਸਿਰ 'ਚ ਆ ਕੇ,
ਬੜਾ ਇੱਧਰ ਨੂੰ।
ਗਾਡਰ ਵੀ ਨਾ ਵੱਜੇ ਆ ਕੇ ਸਿਰ 'ਚ। ਤੇ ਕੋਠਾ ਗੁਰੂ ਬਾਈਆਂ ਦਾ ਪਿੰਡ ਆ, ਜਦੋਂ ਮਰਜ਼ੀ ਕੋਈ ਇਹਨਾਂ ਨਾਲ ਗੱਲਬਾਤ ਕਰ ਸਕਦਾ। ਆਪਾਂ ਨੰਬਰ ਉੱਤੇ ਦੇ ਦਾਂਗੇ ਬਾਈਆਂ ਨੂੰ ਤੇ ਇਹਨਾਂ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਨੇ ਪੁਰਾਣਾ ਮਕਾਨ ਢੇੜਨਾ ਜਾਂ ਕੋਈ ਆਪਦਾ ਇਹੋ ਜਿਹਾ ਵੀ ਕੰਮ ਆ, ਕੋਈ ਖੇਤ ਦਾ ਕੰਮ ਢੇੜਨ ਵਾਲਾ, ਕੋਈ ਘਰ ਦਾ ਕੋਠੀ ਦਾ, ਤੇ ਉਹ ਇਹਨਾਂ ਤੋਂ ਕੰਮ ਕਰਵਾ ਸਕਦਾ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਆ ਬੰਦੇ ਦੀ ਸਿਆਣ ਕੱਢ ਲਓ, ਬੂਟਾ ਕੋਠਾ ਗੁਰੂ ਤੇ ਸੁਖਾ ਖਾਲਸਾ, ਤੇ ਤੁਹਾਨੂੰ ਆਮ ਇਹ ਨਾਵਾਂ ਤੇ ਬੰਦੇ ਮਿਲ ਜਾਣਗੇ। ਤੇ ਧੰਨਵਾਦ ਸਾਰਿਆਂ ਦਾ।